ਤੇ ਪਹਿਲਾਂ ਤਾਂ ਇਹਨਾਂ ਦੇ ਸੇਠ ਕਹਿੰਦੇ ਅਸੀਂ ਤੁਹਾਡੇ ਬੱਚੇ ਆ। ਉਹ ਸਾਨੂੰ ਇਹ ਸ਼ਬਦ ਬੋਲੇ, ਕਹਿੰਦੇ ਜੱਟੋ ਪੈਸੇ ਸਿੱਟੋ ਤੇ ਝੋਨਾ ਆਪਦਾ ਜਿੱਥੇ ਮਰਜ਼ੀ ਲੈ ਜਾਓ। ਉੱਥੇ ਦਾਸ ਨੇ ਸਿੰਗ ਅੜਾਏ ਉਹਨਾਂ ਨਾਲ ਦਾ 5-10 ਮਿੰਟ ਜੇਲ੍ਹ ਜਾਂ ਮੈਥੋਂ ਬੋਲਿਆ ਗਿਆ ਕਮਲੇ ਜੇ ਤੋਂ। ਤੇ ਅਖੀਰ ਨੂੰ ਕੀ ਹੋਇਆ, ਫੇਰ ਬੋਲੇ ਅਖੇ ਵੀ ਇਹ ਤਾਂ ਇੰਨਾ ਸੁੱਕ ਜਾਂਦਾ, ਜਦੋਂ ਆਪਾਂ ਤੋਂ 200 ਜਾਂ 150 ਗ੍ਰਾਮ ਇਹ ਗੱਟੇ ਮਗਰ ਵੱਧ ਲੈਂਦੇ ਆ, ਤੇ ਸੁੱਕੇ ਜਾਂ ਬੁਕਚਰ ਆ ਗਿਆ, 17 ਜਾਂ 18 ਆ ਗਿਆ, ਇਹਨਾਂ ਦਾ ਭਾਵੇਂ ਚੋਰ ਲੈ ਜਾਣ। ਜਿਹੜੀ ਗੱਲ ਇਹ ਬਾਈ ਜੀ ਕਰਦਾ ਹੈ ਵੀ ਜੇ ਤੁਸੀਂ ਸਾਡੇ ਨਾਲ ਹੋ, ਅਸੀਂ ਸੜਕਾਂ ਤੇ ਬੈਠੇ ਆ, ਦੱਸੋ ਕਿਹੜਾ ਸਾਡੇ ਨਾਲ ਬੈਠਾ ਜਾ ਕੇ, ਤੁਸੀਂ ਏਸੀ 'ਚ ਬੈਠੇ ਹੋ। ਫੇਰ ਜਿਹੜੀ ਗੱਲ ਰਹਿ ਗਈ ਇਹਦੀ ਝੋਨੇ ਦੀ, ਵੀ ਡੀਐਮ ਦਾ ਆ ਗਿਆ, ਫਲਾਨੇ ਦਾ ਫੋਨ ਆ ਗਿਆ, ਧਮਕੇ ਦਾ ਆ ਗਿਆ, ਬਾਈ ਉਹਨਾਂ ਨੂੰ ਇੱਥੇ ਮੰਗਾਓ, ਜਿਵੇਂ ਤੁਸੀਂ ਆਹ 18-18, 20-20 ਜਾਂ 32-32 ਹਜ਼ਾਰ ਕਿਰਾਏ ਦਾ ਦਿੱਤਾ, ਤੇ ਨਹੀਂ ਤਾਂ ਹੱਲਣ ਨਹੀਂ ਦਿੰਦੇ ਭਰਾ ਮੇਰੋ, ਭਾਵੇਂ ਕੁਛ ਵੀ ਹੋ ਜੇ।
ਚਲੋ ਬੁਲਾ ਲੈਂਦੇ ਜੀ।
ਠੀਕ ਆ। ਦੂਜੀ ਗੱਲ ਤੁਸੀਂ ਇਹ ਕਹਿਣਾ ਵੀ ਅਸੀਂ ਝੋਨਾ ਚੱਕਾਂਗੇ ਇੱਥੋਂ ਦਾ ਸਾਰਾ, ਸਾਨੂੰ ਲਿਖਤੀ ਰੂਪ 'ਚ ਦੇ ਦਿਓ, ਭਾਵੇਂ 100 ਟਰਾਲਾ ਲਵਾ ਲਓ, ਵੀ ਅਸੀਂ ਚੱਕਾਂਗੇ ਢੇਲਵੇਂ ਦਾ ਸਾਰਾ, ਗੰਗਾ ਦਾ ਚੱਕਾਂਗੇ, ਨਥਾਣੇ ਦਾ ਚੱਕਾਂਗੇ। ਤੁਸੀਂ ਸੈਲਰ ਮਾਲਕ ਜੋ, ਜਦੋਂ ਅਸੀਂ ਲਿਆਉਣੇ ਆ, ਸੱਪ ਨਿਕਲ ਆਉਂਦਾ, ਉਦੋਂ ਕਹਿੰਦੇ ਇਹਦੇ ਤਾਂ ਪੜਾਕਾ ਮਾਰਿਆ, ਇਹ ਗਿੱਲਾ, ਇਹ ਆਏਂ ਹੋਇਆ, ਉਹ ਮੰਡੀ 'ਚ ਰੁਲੀ ਜਾਂਦਾ ਗੋਨਿਆਣੇ ਮੰਡੀ। ਤੇ ਪਿਛਲੀ ਵਾਰੀ ਅਸੀਂ ਘੇਰੇ ਸੀ ਨਰਮੇ ਵਾਲੇ ਸਾਰੇ ਇੰਸਪੈਕਟਰ, ਤੇ ਮੇਰੀਆਂ ਢੇਰੀਆਂ ਵਿਚਾਲਿਓਂ ਪੱਟਤੀਆਂ ਤਿੰਨ ਚਾਰ, ਟੋਡਰ ਮੱਲ ਕਿਆਂ ਨੇ, ਮੇਰੀ ਆੜ੍ਹਤ ਆ ਉਹਨਾਂ ਦੇ। ਜਦੋਂ ਆ ਕੇ ਮੈਂ ਬੋਲ ਪਿਆ, ਅਸੀਂ ਅਜੇ ਚਾਹ ਵਰਤਾਈ ਜਾਂਦੇ ਸੀ, ਮੇਰਾ ਝੋਨਾ ਤੋਲਤਾ। ਇਹ ਗੱਲ ਉਹ ਆ ਭੇਡ ਵਾਲੀ, ਅੱਗੇ ਬੁੜੇ ਭੇਡਾਂ ਚੱਕਦੇ ਹੁੰਦੇ ਸੀ, ਪੁੱਛ ਲਓ ਜੇ ਬੁੜੇ ਬੈਠੇ ਆ ਤਾਂ। ਉਹ ਤੁਰੇ ਜਾਂਦੇ ਕੀ ਕਰਦੇ ਸੀ, ਭੇਡ ਦੀਆਂ ਦੋਵੇਂ ਲੱਤਾਂ ਬੰਨ੍ਹ ਕੇ ਧੌਣ ਉੱਤੋਂ ਦੀ ਐਂ ਕਰ ਦਿੰਦੇ ਸੀ। ਭੇਡ ਮਿਆਂਕਦੀ ਨਹੀਂ, ਤਜਰਬਾ ਕਰ ਲਿਓ ਜੇ ਕਿਸੇ ਨੇ ਚੋਰ ਨੂੰ ਖਾਣੀ ਹੋਈ ਤਾਂ। ਠੀਕ ਹੈ, ਉਹਨੂੰ ਝਾੜੀ 'ਚ ਦੇ ਦਿਓ ਤੇ ਮੁੜ ਕੇ ਵੱਢ ਲਿਓ। ਸਾਡਾ ਬੁੜਾ ਪਹਿਲਾਂ ਬਹਾਵਲਪੁਰ ਦੀ 20 ਸਾਲ ਜੇਲ੍ਹ ਕੱਟ ਕੇ ਆਇਆ ਸੀ, ਉਹਨੇ ਦੱਸਿਆ ਸੀ, ਕਹਿੰਦਾ ਸੀ ਭੇਡ ਚੱਕ ਲੈਂਦੇ, ਬੰਨ੍ਹ ਕੇ ਤੇ ਝਾੜੀ 'ਚ ਦੇ ਦਿੰਦੇ, ਮੁੜ ਕੇ ਘੰਟੇ ਮਗਰੋਂ ਕੱਢ ਲੈਂਦੇ, ਖਾ ਲੈਂਦੇ ਉਹਨੂੰ। ਕਿਉਂ ਬਾਹਰ ਹੋਰ ਡਾਕੂਆਂ ਨੂੰ ਕੀ ਮਿਲਦਾ ਹੁੰਦਾ? ਤੇ ਉਹ ਕੰਮ ਭਰਾਵੋ ਕਰਤਾ ਆਪਣੇ ਨਾਲ। ਜੇ ਤਾਂ ਮੈਂ ਬੋਲਦਾ ਤਾਂ ਮੇਰੇ ਮੂੰਹ 'ਚ ਕੁਛ ਦੇ ਤਾਂ ਮੈਂ ਚੁੱਪ ਕਰ ਗਿਆ। ਜੇ ਤਾਂ ਸਾਰੇ ਏਕਾ ਕਰਾਂਗੇ, ਇਕੱਠੇ ਰਹਾਂਗੇ ਤਾਂ ਬਾਜੋ, ਤੇ ਨਹੀਂ ਆਪਣੇ ਦਾ ਤੂੰ ਹਿਸਾਬ ਲਾ ਲਓ, ਇਹਨਾਂ ਦੇ ਲਾਹੇ ਲੀੜੇ ਖਰੀਦਣ ਲੱਗ ਗਏ ਆਪਾਂ ਅਡਵਾਨੀਆਂ ਅੰਬਾਨੀਆਂ ਦੇ, ਜਿਹੜਾ ਮੇਰੇ ਮੁੰਡੇ ਭਰਾ ਨੌਜਵਾਨ ਵੀਰ ਆ ਜਾਂ ਮੇਰੇ ਜਵਾਕ ਵੀ ਆ, ਜਦੋਂ ਇਹਨਾਂ ਦੀ ਪੈਂਟ ਪਾਟੀ ਅੱਜ 5000 ਦੀ ਵਿਕਦੀ ਆ, ਯਾਰ ਤੁਸੀਂ ਭੁੱਖੇ ਹੀ ਮਰੋਗੇ। ਲੱਤਾਂ ਇਹਨਾਂ ਦੀਆਂ ਸੁੱਕ ਗਈਆਂ, ਨੀਕਰ ਨਹੀਂ ਖੜਦੀ ਕਿਸੇ ਦੇ। ਲੁਹਾ ਲਓ ਜਿਹੜੇ ਨੌਜਵਾਨ ਮੁੰਡੇ ਦੋ ਦੋ ਪਾਈਆਂ ਇਹਨਾਂ ਦੇ, ਹਵਾ ਲੱਗਦੀ ਨਹੀਂ। ਨਹੀਂ, ਗਲਤ ਨਹੀਂ ਬੋਲਦਾ ਮੈਂ, ਬੇਫਿਕਰ ਹੋ ਜਾ। ਹਵਾ ਲੱਤਾਂ ਨੂੰ ਨਹੀਂ ਲੱਗਦੀ। ਅੱਗੇ ਬਜ਼ੁਰਗ ਚਾਦਰੇ ਬੰਨ੍ਹਦੇ ਹੁੰਦੇ ਸੀ, ਉਹਦੇ ਪੰਜ ਗੁਣ ਸੀਗੇ। ਜੇ ਗਲਤ ਹੋਇਆ ਦੱਸ ਦਿਓ। ਜੇ ਕਿਤੇ ਲੜਾਈ ਹੋ ਜਾਂਦੀ, ਅੱਗੇ ਲੜਾਈ ਹੁੰਦੀ ਸੀ, ਡਿੱਗੇ ਪਏ ਬੰਦੇ ਦੇ ਡਾਂਗ ਨਹੀਂ ਕੋਈ ਮਾਰਦਾ ਸੀ। ਹੁਣ ਮੇਰੇ ਵਰਗੇ ਦੇ ਨਾਲ ਤਾਂ ਰਲਿਆ ਨਹੀਂ ਜਾਂਦਾ, ਭਾਵੇਂ ਸ਼ਰਾਬੀ ਹੋਵੇ, ਕੁੱਟੀ ਜਾਂਦਾ ਉਹਨੂੰ। ਠੀਕ ਹੈ, ਜੇ ਲੜਾਈ ਹੋ ਜਾਂਦੀ, ਅਗਲਾ ਚਾਦਰਾ ਖੋਲ੍ਹਦਾ ਲੜ ਤੇ ਭੱਜ ਜਾਂਦਾ। ਇੱਕ ਗੁਣ। ਦੂਜਾ ਗੁਣ, ਜੇ ਉਹਨੇ ਨਹਾਉਣਾ ਹੁੰਦਾ, ਪਿੰਡਾ ਪੂੰਝ ਲੈਂਦਾ, ਤੇੜ ਬੰਨ੍ਹ ਕੇ ਕੱਛਾ ਸੁਕਾ ਲੈਂਦਾ, ਫੇਰ ਉਹ ਸੁੱਕਾ ਪਾ ਲੈਂਦਾ। ਤੀਜਾ ਗੁਣ, ਜੇ ਪਾਲਾ ਲੱਗਦਾ, ਉਹਨੂੰ ਉੱਤੇ ਲੈ ਲੈਂਦਾ। ਚੌਥਾ ਗੁਣ, ਮੜਾਸਾ ਮਾਰ ਲੈਂਦਾ ਸੀ, ਹਨੇਰੀਆਂ ਬਾਹਲੀਆਂ ਹੁੰਦੀਆਂ, ਪੋਲੀ ਵੱਜਦੀ ਸੀ ਬੂਥੜ ਤੇ, ਹੋਰ ਸਾਰੇ ਥਾਂ ਤੋਂ ਨਿਕਲ ਜਾਂਦਾ ਸੀ ਕੰਡਾ। ਜਾਂ ਗੱਲ੍ਹ ਤੋਂ ਇੱਥੇ ਜੇ ਕੋਈ ਕੱਢਦਾ, ਅਗਲਾ ਕਹਿੰਦਾ ਅਗਲੇ ਦੀ ਗੱਲ੍ਹ ਨੇੜੇ ਕਰਨੀ ਪਊ, ਭਾਵੇਂ ਅਗਲਾ ਤੈਨੂੰ ਪਤਾ ਚੁੰਡੀ ਵੱਢ ਜੇ।
ਠੀਕ ਆ? ਤੇ ਛੇਵਾਂ ਸੱਤਵਾਂ ਗੁਣ ਸੀ, ਜੇ ਕਿਸੇ ਭੈਣ ਦੇ ਧੀ ਦੇ ਕੋਈ ਲੀੜੇ ਫਟ ਜਾਂਦੇ ਜਾਂ ਕੋਈ ਮਾਹਾਵਾਰੀ ਚ ਉਲਟ ਹੋ ਜਾਂਦਾ ਕੰਮ, ਅਗਲਾ ਕਹਿੰਦਾ ਭੈਣੇ ਆਹ ਲੈ ਚਾਦਰ, ਆਪਦਾ ਪਰਦਾ ਕਰ ਲਾ। ਛੇ ਸੱਤ ਗੁਣ ਹੁੰਦੇ ਸੀ। ਅਸੀਂ ਇਹਨਾਂ ਮਗਰ ਲੱਗ ਗਏ ਭਰਾਵੋ। ਹੁਣ 700 ਰੁਪਏ ਦੀ ਨਿੱਕਰ ਇੱਕ ਖਰੀਦੀ ਮੇਰੇ ਸਾਹਮਣੇ ਰੂਪ ਕੇ ਦੁਕਾਨ ਦੇ ਉੱਤੋਂ, ਉਹਨਾਂ ਦੇ ਮੁੰਡਿਆਂ ਨੇ ਲੱਲੀ ਕਣੇ ਕਰੀ ਆ ਦੁਕਾਨ, ਦੋ 1400 ਦੀਆਂ ਲਗਿਆ। ਤੁਸੀਂ ਦੱਸ ਦਿਓ, ਇਹ ਕਮਾਈ ਕਰਨਗੇ? ਫਿਰ ਜਿੰਨੇ ਖੜੇ ਪੱਠੇ ਵੱਢਣ ਜਾਂਦੇ ਆ, ਦੱਸ ਦਿਓ। ਗਰੀਬਾਂ ਨੂੰ ਕਹਿਣ ਜਾਇਆ ਕਰ ਯਾਰ, ਇੱਕ ਆਪਦਾ ਥੱਬਾ ਲੈ ਜੀਂ, ਦੋ ਮੇਰੇ ਵੱਢ ਦੇ, ਆਪ ਸਾਰੀ ਦਿਹਾੜੀ ਮੋਬਾਈਲ ਤੇ। ਉੱਥੋਂ ਗੁਲਾਮ ਕਰੇ, ਹੁਣ ਆਪਣੇ ਸਕੂਲ ਵਾਲੇ ਬੱਚੇ ਗੁਲਾਮ ਕਰਤੇ ਇਹਨਾਂ ਨੇ। ਜਦੋਂ ਇਹ ਪੜ੍ਹਾਉਂਦੇ ਨਹੀਂ, ਕਿਉਂ 15-15 ਹਜ਼ਾਰ ਦੇ ਮੋਬਾਈਲ ਲੈ ਕੇ ਦਿੱਤੇ ਆ ਤੁਸੀਂ ਆਪਣੀਆਂ ਕੁੜੀਆਂ ਨੂੰ ਜਾਂ ਬੱਚਿਆਂ ਨੂੰ? ਇਹਨਾਂ ਨੇ ਬੇਪਰਦ ਕਰਤਾ ਆਪਾਂ ਨੂੰ, ਜਿਹੜੇ ਅਮੀਰ ਆ ਸਾਰੇ, ਤੇ ਹਜੇ ਕਰਨਗੇ। ਮੰਨ ਕੇ ਚਲੋ ਖੇਤ 'ਚ ਕਿਸੇ ਦੀ ਧੀ ਆ, ਭੈਣ ਆ, ਭਰਾ ਆ, ਆਪਣੀ ਇੱਜ਼ਤ ਆ। ਜਿਹੜਾ ਸੀਰੀ ਹੁੰਦਾ ਸੀ, ਆਣ ਇੱਜ਼ਤ ਦਾ ਸੀਰੀ ਹੁੰਦਾ ਸੀ। ਤੇ ਜਦੋਂ ਇਹ ਆ ਗਏ ਖਾਕੀ ਨਿੱਕਰਾਂ ਵਾਲੇ, ਉਹ ਭਰਾਵੋ ਆਪਣੇ ਤਾਂ ਸਾਈਕਲਾਂ ਨਾਲ ਬੰਨ੍ਹੇ ਹੋਣਗੇ ਟਿਫਨ, ਠੀਕ ਆ? ਇਹ ਜਿਵੇਂ ਮਰਜ਼ੀ ਕਰਨਾ, ਫੈਕਟਰੀ 'ਚ ਵੇਖੋ ਜਾ ਕੇ ਕੀ ਕੀ ਕੁਛ ਹੁੰਦਾ, ਭਈਏ ਰੱਖੀ ਬੈਠੇ ਆ ਆਪਣੇ ਕੁੜੀਆਂ। ਆ ਜੀਤੇ ਵਾਲੀ 'ਚ ਵੇਖ ਲਿਓ, 10 ਦੋ ਚਾਰ ਵਾਰੀ ਗਿਆ ਉੱਥੇ ਮੇਰਾ ਯਾਰ ਦੋਸਤ ਆ, ਠੀਕ ਆ? ਜੇ ਤਾਂ ਸਕੋਚ ਹੋ ਜਾਓਗੇ ਤਾਂ ਆਹ ਪੱਗ ਦੀ ਇੱਜ਼ਤ ਆ ਤੇ ਮੁੱਛ ਦੀ ਰਹਿ ਜੂਗੀ, ਤੇ ਨਹੀਂ ਤਾਂ ਉਹ ਗੱਲ ਆ, ਕਿਸੇ ਦੀ ਕੁੜੀ ਦਾ ਵਿਆਹ ਸੀ, ਉਹ ਕਹਿੰਦਾ ਯਾਰ ਮੈਨੂੰ ਇਮਾਨਦਾਰੀ ਦੇ ਕਾਹਦੀ ਦਿੰਨਾ? ਕੋਈ ਬੰਦਾ ਅਣਖ ਵਾਲਾ ਸੀ ਗੁਰੂ ਗੋਬਿੰਦ ਸਿੰਘ ਵੇਲੇ, ਉਹ ਕਹਿੰਦਾ ਆ ਲੈ ਯਾਰ ਮੇਰੀ ਮੁੱਛ ਦਾ ਵਾਲ ਲੈ ਲਾ। ਤੇ ਉਹਦਾ ਜਦੋਂ ਕੰਮ ਪੂਰਾ ਹੋ ਗਿਆ, ਉਹਨੇ ਕੁੜੀ ਆਪਦੀ ਵਿਆਹਤੀ, ਉਹਨੂੰ ਉਹਦੀ ਮਾਂ ਲਿਆ ਤੇ ਉਹਨੇ ਮੁੱਛ ਦਾ ਵਾਲ ਆਪਦਾ ਲੈ ਲਿਆ। ਮੇਰੇ ਵਰਗਾ ਕਾਹਲਾ ਜਾ ਵੜਿਆ, ਕਹਿੰਦਾ ਯਾਰ ਉਹਨੂੰ ਤਾਂ ਇੱਕ ਮੁੱਛ ਦੇ ਵਾਲ ਤੇ ਤੂੰ 2000 ਦੇਤਾ ਤੇ ਮੇਰੀ ਇੱਧਰਲੀ ਸਾਰੀ ਲਾਹ ਲਾ, ਮੈਨੂੰ ਦੋ ਦੇ ਦੇ। ਉਹ ਕਹਿੰਦਾ ਤੂੰ ਜਾ। ਅਸੀਂ ਭਰਾ ਉਹਨਾਂ ਚ ਹੋ ਗਏ, ਮੈਂ ਕੋਈ ਐਡਾ ਬੁਲਾਰਾ ਨਹੀਂ ਤੇ ਜੱਟ ਬੂਟਾ। ਵਾਹਿਗੁਰੂ ਜੀ ਕਾ ਖਾਲਸਾ।
ਲਾ ਬਾਬਾ, ਲਾ 10।
ਹਾਂਜੀ।
ਲਾ 10 ਮਿੰਟ।